ਕੁਦ ਦਨੇਸ਼ ਇਹਦਾ ਨਾਮ ਆ ਆਪਣਾ ਨਾਮ ਦੱਸਿਓ ਮੇਰਾ ਨਾਮ ਬੀਜੇ ਸਨ ਆਫ ਭਜਨाराम ਪਿੰਡ ਧਲੇਤੇ ਤੋਂ ਮੇਰਾ ਬ੍ਰਦਰ ਇਨ ਲਾਇਆ ਇਹ ਹਾਂਜੀ ਤੇ ਕੱਲ ਇਹ ਕੋ ਇੱਥੇ ਕਬੂਤਰਬਾਜੀ ਦੇ ਵਿੱਚ ਆਇਆ ਸੀਗਾ ਹਾਂਜੀ ਤੇ ਕੱਲ 6 ਵਜੇ ਤੋਂ ਇਹ ਲਾਪਤਾ ਆ ਆਖਰੀ ਟਾਈਮ ਇਹ ਸੀਤੋ ਦੇ ਮੰਡੇ ਦਾਣੀ ਨਾਲ ਦੇਖਿਆ ਗਿਆ ਤੇ ਜਦੋਂ ਅਸੀਂ ਚੌਂਕੀ ਦੇ ਵਿੱਚ ਇਹਾਂ ਪਰਚਾ ਲਖਣ ਗਏ ਵੀ ਤੁਸੀਂ ਦਾਣੀ ਦਾ ਨਾਮ ਲਿਖ ਲਓ ਤੇ ਜੋ ਮਰਜੀ ਫਿਰ ਬਾਅਦ ਵਿੱਚ ਕਾਰਵਾਈ ਕਰ ਦਿਓ ਇਹਨਾਂ ਨੇ ਪਰਚਾ ਲਿਖਿਆ ਪਰ ਇਹਨਾਂ ਨੇ ਦਾਣੀ ਦਾ ਨਾਮ ਬਿਲਕੁਲ ਨਹੀਂ ਲਿਖਿਆ ਅਸੀਂ ਬਹੁਤ ਜ਼ੋਰ ਪਾਇਆ ਵੀ ਦਾਣੀ ਦਾ ਨਾਮ ਲਖ ਲੋ ਨਹੀਂ ਕਹਿੰਦੇ ਅਸੀਂ ਅਣਪਛਾਤੇਆਂ ਦਾ ਨਾਮ ਲਖ ਦਿੰਦੇ ਆ ਦਾਣੀ ਦਾ ਨਾਮ ਨਹੀਂ ਲਿਖਣਾ ਪਰ ਮੈਨੂੰ ਪਤਾ ਲੱਗੇ ਵੀ ਦਾਣੀ ਦਾ ਨਾਮ ਕਿਉਂ ਨਹੀਂ ਲਿਖਣਾ ਕਿਉਂਕਿ ਧਲੇਤੇ ਦੇ ਵਿੱਚ ਮੈਂ ਧਲੇਤੇ ਚ ਰਹਿੰਦਾ ਖੋਦ ਮੈਂ 20 ਸਾਲ ਅਡੇ ਦੇ ਵਿੱਚ ਦੁਕਾਨ ਕੀਤੀ ਧਲੇਤੇ ਦੇ ਵਿੱਚ ਫੋਟੋਗ੍ਰਾਫੀ ਦੀ 20 ਸਾਲ ਮੈਨੂੰ ਪਤਾ ਧਲੇਤੇ ਦੇ ਵਿੱਚ ਸੈਂਸੀ ਕੀ ਕਰਦੇ ਆ ਇੱਥੇ ਘਰ ਘਰ ਚਿੱਟਾ ਵਿਕਦਾ ਘਰ ਘਰ ਜੇ ਨਾ ਨਾਕਾ ਲੱਗਾ ਹੋਵੇ ਪੁਲਿਸ ਵਾਲਿਆਂ ਦੇ ਕੋਲ ਮੁੰਡੇ ਇੱਧਰ ਦੀ ਨੰਗ ਜਾਂਦੇ ਕਦੀ ਇੱਧਰ ਦੀ ਨੰਗ ਜਾਂਦੇ ਆ ਧਲੇਤੇ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਉਹ ਇਹਨਾਂ ਨੂੰ ਕਿਉਂ ਨਹੀਂ ਦੇਖਦਾ ਉਹ ਕਹਿੰਦੇ ਦਾ ਸੀਤੋ ਦਾ ਮੁੰਡਾ ਦਾਣੀ ਉਹਨੇ ਇਹਨੂੰ ਓਵਰਡੋਸ ਦਿੱਤੀ ਆ ਉਹਦੇ ਕਰਕੇ ਮਰਿਆ ਇਹ ਕਿਉਂਕਿ ਅਸੀਂ ਜਿੰਨੀ ਵਾਰੀ ਵੀ ਗਏ ਆ ਅਸੀਂ ਇਹ ਗੱਲ ਕਹੀ ਆਵੇ ਉਹ ਦਾਣੀ ਦਾ ਨਾਮ ਲਿਖ ਲਓ ਤੇ ਬਾਅਦ ਵਿੱਚ ਜਿਹੜੀ ਕਾਰਵਾਈ ਤੁਸੀਂ ਕਰ ਦਿਓ ਇਹ ਕਹਿੰਦੇ ਆ ਰਿਪੋਰਟ ਲਿਖਾ ਲਓ ਅਸੀਂ ਦਾਣੀ ਦਾ ਨਾਮ ਨਹੀਂ ਲਿਖਣਾ ਪਰ ਦਾਣੀ ਦਾ ਨਾਮ ਕਿਉਂ ਨਹੀਂ ਲਿਖਣਾ ਸਾਨੂੰ ਪਤਾ ਲੱਗੇ ਕਿਉਂ ਨਹੀਂ ਲਿਖਣਾ ਦਾਣੀ ਦੇ ਘਰ ਜਾ ਦੋ ਅਸੀਂ ਜਾ ਕੇ ਦੇਖਿਆ ਜਿਹੜੇ ਇੱਥੇ ਦੇ ਐਸਆਈ ਆ ਉਹਨਾਂ ਨੇ ਵੀ ਸਾਨੂੰ ਦਬਕੇ ਮਾਰੇ ਕਹਿੰਦੇ ਤੁਸੀਂ ਇੱਥੇ ਕਿਉਂ ਆਏ ਆ ਇਦਾਂ ਕਿਉਂ ਕਰਦੇ ਆ ਉਹਨਾਂ ਉਹਨਾਂ ਨੂੰ ਕਹਿੰਦੇ ਆ ਇਹਨਾਂ ਦੇ ਨਾਲ ਜਿਹੜਾ ਐਫਐਸਆਈ ਅਵਤਾਰ ਸਿੰਘ ਆ ਉਹ ਉਹਦੀ ਗੱਲ ਨਾਲ ਉਹਦੀ ਮੰਮੀ ਦੇ ਜਾ ਕੇ ਕੰਨ 'ਚ ਕਹਿੰਦਾ ਫੂਕ ਮਾਰਦਾ ਕੰਨ 'ਚ ਤੇ ਚੌਂਕੀ ਦੇ ਵਿੱਚ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਵੀ ਤੂੰ ਟੈਨਸ਼ਨ ਨਾਲਾ ਤੇਰਾ ਮੁੰਡਾ ਕਿਤੇ ਨਹੀਂ ਜਾਂਦਾ ਸਾਡੇ ਸਾਹਮਣੇ ਇਹ ਗੱਲ ਕਹਿੰਦਾ ਸਾਡਾ ਮੁੰਡਾ ਗਵਾਚਿਆ ਆ ਸਾਡੀ ਗੱਲ ਨਹੀਂ ਸੁਣਦੇ ਤੇ ਉਹਨਾਂ ਦੀਆਂ ਗੱਲਾਂ ਸੁਣਦੇ ਆ ਸ਼ਰਿਆਮ ਚਿੱਟਾ ਵਗਦਾ ਧਲੇਤੇ ਦੇ ਬੱਚੇ ਗੱਲ ਸੱਚ ਆ ਸੱਚ ਆ ਪਹਿਲਾਂ ਵੀ ਇੱਥੇ ਮੌਤ ਹੋਈ ਆ ਹੁਣ ਇੱਕ ਮੌਤ ਫੇਰ ਹੋ ਗਿਆ ساری ਉਮਰ ਦਾ ਕਲੰਕ ਇਸ ਬੰਦੇ ਤੇ ਲੱਗ ਗਿਆ ساری ਉਮਰ ਦਾ ਕਿਨਾ ਕਰਕੇ ਇਹਨਾਂ ਕਰਕੇ ਇਹਨਾਂ ਕਰਕੇ ਸਾਨੂੰ ਰਾਤ ਦੇ 11 ਵਜੇ ਵੀ ਮੈਂ ਗਿਆ ਜਾ ਕੇ ਚੌਂਕੀ ਸਾਰਾ ਕੋਲ ਲਗਾ ਕੇ ਆਇਆ ਸਵੇਰ ਦੇ ਮੈਨੂੰ ਇਹ ਇੱਕ ਗੱਲ ਕੋਈ ਕਹੀ ਜਾਂਦੇ ਆ ਕਦੀ ਛੱਪੜ ਦੇਖੋ ਕਦੀ ਝਾੜੀਆਂ ਦੇਖੋ ਕਦੀ ਇੱਧਰ ਦੇਖੋ ਕਦੀ ਉੱਧਰ ਦੇਖੋ ਜੇ ਅਸੀਂ ਦੇਖਣ ਆਇਆ ਤਾਂ ਫਿਰ ਇਹਨਾਂ ਨੇ ਕੀ ਕਰਨਾ ਆ ਫਿਰ ਕੋਈ ਫਾਇਦਾ ਨਿਕਲੇ ਤੇ ਚੌਂਕੀ ਦਾ ਕੋਈ ਵੀ ਫਾਇਦਾ ਨਹੀਂ ਹੈਗਾ ਕੋਈ ਵੀ ਫਾਇਦਾ ਨਹੀਂ ਨਿਕਲਿਆ ਤੇ ਚੀ ਚੌਂਕੀ ਦਾ ਜੇ ਸ਼ਰੈ ਆਮ ਚਿੱਟਾ ਹੀ ਵਿਖਣ ਆਇਆ ਤਾਂ ਸ਼ਰੈ ਆਮ ਦੇਖ ਲੈ ਮੁੰਡਾ ਮਰ ਗਿਆ ਨਿਆਣੇ ਛੋਟੇ ਛੋਟੇ ਦੋਵਰ ਦੀਆਂ ਗੁੱਡੀਆਂ ਕੋਈ ਦਾ ਭਰਾ ਆ ਪੁਗਾਇਆ ਕੀ ਕਹਿੰਦੇ ਦੱਸੋ ਕੀ ਕਰਨਗੇ ਲੱਖ ਲਾਨਤਾ ਇਦਾਂ ਦੇ ਚੌਂਕੀ ਵਾਲਿਆਂ ਦੇ ਲੱਖ ਲਾਨਤਾ ਆ ਮੁੰਡਾ ਵੀ ਅੱਜ ਲੱਖ ਲਾਨਤਾ ਆ ਅੱਜ ਮੁੰਡਾ ਲੱਭਿਆ ਅੱਜ ਸਾਨੂੰ ਕਹਿੰ ਜਾਂਦੇ ਤਾਣੀ ਤਾਂ ਕਿਤੇ ਦਵਾਈ ਲੈਣ ਗਿਆ ਇੱਥੇ ਦੇ ਜਿਹੜੇ ਐਸਆਈਓ ਦੇ ਬਿਆਨ ਨੇ ਉਹਨਾਂ ਦੇ ਘਰ ਦੇ ਮੋਰੇ ਇਹ ਹੋਇਆ ਕਹਿੰਦੇ ਘਰਾਂ ਨੂੰ ਲੋਕ ਲੱਗਾ ਆ ਅਵਤਾਰ ਸਿੰਘ ਐਸਈ ਨੇ ਦੱਸਿਆ ਉਹਨਾਂ ਦੇ ਘਰ ਤਾਂ ਲੋਕ ਲੱਗਾ ਆ ਜਦੋਂ ਅਸੀਂ ਫਲੋਰਗ ਆ ਫਿਰ ਫਿਰ ਲੋਕ ਵੀ ਫੜ ਲਗਾ ਆ ਪੇਮੈਂਟਾਂ ਦੇ ਵਿੱਚ ਦਾਣੀ ਵੀ ਲਾ ਪਿਆ ਫੇਕ ਤੋਂ ਲਾ ਪਿਆ ਹੁਣ ਸਾਡਾ ਬੰਦਾ ਵੀ ਲਾ ਪਿਆ ਕਿੱਥੋਂ ਲਾ ਪਿਆ ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿੱਥੋਂ ਲਾ ਪਿਆ ਇਹ ਸਭ ਰਲੀ ਮਿਲੀ ਭਗਤਿਆ ਬਲੀ ਮਿਲੀ ਕਿਉਂਕਿ ਜਦੋਂ ਵੀ ਮਰਦਾ ਗਰੀਬੇ ਮਰਦਾ ਗਰੀਬੇ ਮਰਦਾ ਚਿੱਟੇ ਵਾਲਾ ਕੋਈ ਨਹੀਂ ਮਰਦਾ ਜਦੋਂ ਵੀ ਮਰਦਾ ਚਿੱਟੇ ਵਾਲਾ ਕੋਈ ਨਹੀਂ ਮਰਦਾ ਜਦੋਂ ਵੀ ਵੇਚਦਾ ਚਿੱਟਾ ਇਹ ਲੋਕੋ ਵੇਚਦੇ ਆ ਸ਼ਰੇਆਮ ਵੇਖਦਾ ਜੇ ਸਰਕਾਰਾਂ ਚਿੱਟਾ ਵਗਾਉਂਦੀਆਂ ਤਾਂ ਸ਼ਰੇਆਮ ਵੇਖਦਾ ਕਿਉਂਕਿ ਜਦੋਂ ਨਾਕਾ ਇਹਨਾਂ ਦਾ ਲੱਗਾ ਹੋਵੇ ਕਦੇ ਪੁਲਿਸ ਨਾਲ ਨਾ ਮੁੰਡੇ ਕਦੇ ਇਧਰ ਦੀ ਮੋਟਰਸਾਈਕਲ ਲੱਗ ਜਾਂਦੇ ਕਦੇ ਇਧਰ ਦੀ ਕਿਉਂਕਿ ਡਰਦੇ ਆ ਨਾ ਤੋਂ ਪਰ ਚਿੱਟਾ ਸ਼ਰੇਆਮ ਵੇਖਦਾ ਅੱਡੇ 'ਚ ਦੋ ਦੋ ਘੰਟੇ ਨਾਕਾ ਲੱਗਦਾ ਦੋ ਦੋ ਘੰਟੇ ਤਾਂ ਇਹਨਾਂ ਦੇ ਕੋਲ ਕੋਈ ਪੁਲਿਸ ਵਾਲਿਆਂ ਦੇ ਕੋਲ ਇਹ ਕੋਈ ਵੀ ਚਿੱਟੇ ਵਾਲਾ ਨਹੀਂ ਫੜ ਹੁੰਦਾ ਜਦ ਗੇ ਇਹਨਾਂ ਨੂੰ ਪਤਾ ਕੌਣ ਕੌਣ ਚਿੱਟਾ ਵੇਚਦਾ ਇਹਨਾਂ ਨੂੰ ਪਤਾ ਹੈ ਇਸ ਗੱਲ ਦਾ ਵੀ ਕੌਣ ਕੌਣ ਵੇਚਦਾ ਜਿਆਦਾ ਨੋਟ ਜਾਂਦੇ ਆ ਇਹ ਸਾਰਾ ਕੁਝ ਭੁੱਲ ਜਾਂਦੇ ਆੱਖਾਂ ਵੀ ਬੰਦ ਹੋ ਜਾਂਦੀਆਂ ਜਦੋਂ ਨੋਟ ਜਾਂਦੇ ਆ ਇੰਨੀ ਗੱਲ ਕਹਿਣਾ ਚਾਹੁੰਦਾ ਜੋ ਹੋਣਾ ਸੀ ਉਹ ਤਾਂ ਹੋ ਗਿਆ ਪਰ ਜੋ ਹੋਇਆ ਉਹ ਇਹਨਾਂ ਕਰਕੇ ਹੋਇਆ ਜੋ ਹੋਇਆ ਅਸੀਂ ਤਾਂ ਇਹ ਹੀ ਗੱਲ ਕਵਾਂਗੇ ਵੇ ਇਡਾਂ ਦੇ ਵੇਜਾਂ ਵਾਲੇ ਜਿਹੜੀਆਂ ਚੌਂਕੀਆਂ ਪਿੰਡਾਂ ਦੇ ਵਿੱਚ ਬਿਲਕੁਲ ਬੰਦ ਨਹੀਂ ਹੋਣੀਆਂ ਚਾਹੀਦੀਆਂ ਕਿਉਂਕਿ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਕਿਉਂਕਿ ਜਦੋਂ ਇਹਨਾਂ ਨੇ ਕੁਝ ਕਰਨਾ ਹੀ ਨਹੀਂ ਫਿਰ ਫਾਇਦਾ ਕੀ ਆ ਬਾਹਰ ਲਿਖਿਆ ਪੁਲਿਸ ਚੌਂਕੀ ਕੀ ਪੁਲਿਸ ਚੌਂਕੀ ਆ ਦੱਸੋ ਕੀ ਕੀਤਾ ਇਹਨਾਂ ਨੇ ਕੱਲ ਰਾਤ ਪੂਰੀ ਰਾਤ ਦਾ ਦੱਸੋ ਮੁੰਡਾ ਇੱਥੇ ਪਿਆ ਆ ਪੂਰੀ ਰਾਤ ਅੱਜ ਪੂਰਾ ਦਿਨ ਨਿਕਲ ਗਿਆ ਤਲੇਤੇ ਦੇ ਵਿੱਚੋਂ ਤਲੇਤੇ ਦੇ ਵਿੱਚੋਂ ਬੰਦਾ ਨਹੀਂ ਲੱਭਿਆ ਇਹਨਾਂ ਨੂੰ ਦੱਸ ਤਲੇਤੇ ਦੇ ਵਿੱਚੋਂ ਨਹੀਂ ਲੱਭਿਆ ਬਹੁਤ ਸ਼ਾਰਮ ਵਾਲੀ ਗੱਲ ਐ ਦੂਸਰੇ ਹੋਗੇ ਦੱਸੋ ਐਦਾਂ ਵੀ ਗਾਂ ਅੱਗੇ ਹੋਰ ਹੋਣੇ ਆ ਐਦਾਂ ਹੀ ਹੋਣੇ ਆ ਗਾਂ ਜਿੰਨਾ ਜਰ ਤਲੇਤੇ ਦੇ ਵਿੱਚ ਅੱਡਾ ਅੜਾਂ ਦੇ ਵਿੱਚ ਚਿੱਟਾ ਵਿਗਣਾ ਇਹ ਐਦਾਂ ਹੀ ਚੱਲਣਾ ਐ ਜਿੰਦਾ ਜਰ ਤਲੇਤੇ ਦੇ ਵਿੱਚ ਚੌਂਕੀ ਐ ਐਦਾਂ ਹੀ ਚੱਲਣੀ ਆ ਕਿਉਂਕਿ ਇੱਥੇ ਕੋਈ ਧੋਲੇ ਦੇ ਵਾਂਗ ਚਿੱਟਾ ਨਹੀਂ ਹੁੰਦਾ ਚੰਬੀ ਚੂੰਗਾ ਜੇ ਕੋਈ ਇਮਾਨਦਾਰ ਬੌਸੜਾ ਹੋਵੇ ਨਾ ਫਿਰ ਤੇ ਇੱਥੇ ਕੋਈ ਚਿੱਟਾ ਨਹੀਂ ਵੇਚੂਗਾ ਪਰ ਇੱਥੇ ਇਮਾਨਦਾਰੀ ਹੈ ਨਹੀਂ ਮਰ ਗਏ ਜ਼ਮੀਰ ਮਰ ਗਏ ਲੋਕਾਂ ਦੇ ਮਰ ਗਏ ਜ਼ਮੀਰ ਬੱਤ ਮਰ ਗਏ ਜ਼ਮੀਰ ਮੱਤ ਇਹ ਕੱਲ ਮੈਂ ਸਵੇਰੇ 5 ਵਜੇ ਆਈ ਆ ਠੀਕ ਹੈ ਜੀ ਕੱਲ ਸਵੇਰੇ 5 ਵਜੇ ਆਏ ਆ ਇੱਥੇ ਕਬੂਤਰ ਬਾਜੀ ਕਰਾਉਣ ਆਈ ਸੀਗੇ ਕਿੱਥੇ ਜੀ ਇੱਥੇ ਧੁਲੇਤੇ ਅੱਛਾ ਜੀ ਤੇ ਧੁਲੇਤੇ ਕਬੂਤਰ ਬਾਜੀ ਕਰਨ ਆਏ ਤਾਂ ਉਸ ਤੋਂ ਬਾਅਦ ਚਾਹ ਮਾਨੂੰ ਸਾਨੂੰ ਪਤਾ ਲੱਗਾ ਬਈ ਮੁੰਡਾ ਸਾਡਾ ਘਰ ਨਹੀਂ ਆਇਆ ਅਸੀਂ ਥਾਣੇ ਆਏ ਪਰਚਾ ਕਰਨ ਇਹਨਾਂ ਨੂੰ ਦਰਖਾਸਤ ਦਿੱਤੀ ਬਈ ਕਿ ਦਰਖਾਸਤ ਲਿਖ ਲਓ ਸਰ ਮੇਰੇ ਰਿਲੇਟਿਵ ਆਇਆ ਠੀਕ ਹੈ ਜੀ ਉਹਨਾਂ ਨੇ ਇਹਨਾਂ ਲਿਖੀ ਆ ਕਿ ਨਹੀਂ ਲਿਖੀ ਇਹਦੇ ਬਾਰੇ ਮੈਨੂੰ ਨਹੀਂ ਕੋ ਠੀਕ ਹੈ ਜੀ ਮੈਨੂੰ ਕੋਈ ਵੀ ਪਤਾ ਨਹੀਂ ਬਟ ਸਵੇਤੇ ਅਸੀਂ ਜਲੰਧਰ ਤੋਂ ਮੈਂ ਆਇਆ ਜਦਾ ਅਸੀਂ ਸਾਰੇ ਹੀ ਇੱਥੇ ਜਿੰਨੇ ਵੀ ਆਲੇ ਦੁਆਲੇ ਸਾਰੇ ਪਾਸੇ ਦੇਖਿਆ ਸਾਨੂੰ ਨਹੀਂ ਇਹ ਕਿਤੇ ਵੀ ਮਿਲ ਸਕਿਆ ਸਹੀ ਥਾਣੇ 3-4 ਵਜੇ ਸਵੇਰ ਦੇ ਥਾਣੇ ਵੀ ਜਿੱਥੇ ਜਾ ਚੁੱਕੇ ਆ ਤੇ ਉਸ ਤੋਂ ਬਾਅਦ ਅਸੀਂ ਕਿਨਾਂ ਕੋ ਵੀ ਜਾ ਗਏ ਆ ਇਹ ਕਹਿੰਦੇ ਜੀ ਕਹਿੰਦੇ ਸਾਨੂੰ ਹੁਣ ਤੁਸੀਂ ਵੀ ਲੱਜੋ ਅਸੀਂ ਵੀ ਦੇਖਦੇ ਆ ਸ਼ਾਮੀ ਸਾਨੂੰ ਇਹ ਪਤਾ ਲੱਗਾ ਵੀ ਇੱਥੇ ਡੈਡ ਵੱਡੀ ਸਾਨੂੰ ਮਿਲ ਗਈ ਐਸੀ ਪਹਿਲਾਂ ਇੱਥੋਂ ਅੱਗੇ ਉਹ ਦੇਖ ਕੇ ਗਏ ਆ ਅਸੀਂ ਬਾਰ-ਬਾਰ ਉਧਰ ਉਹ ਸਾਰੇ ਇੱਧਰ ਤੇ ਬੇਟੂ ਬੇ ਸਾਰੇ ਦੇਖ ਕੇ ਆਈ ਮੱਕੀ ਦੇ ਵਿੱਚ ਵੜ ਕੇ ਨਹੀਂ ਦੇਖਿਆ ਇਹ ਤੇ ਮੱਕੀ ਦੇ ਵਿੱਚ ਵੜ ਕੇ ਪਤਾ ਨਹੀਂ ਕੋਣ ਦੇਖ ਕੇ ਗਿਆ ਫਿਰ ਉਹਨੇ ਦੱਸਿਆ ਸਾਨੂੰ ਤੇ ਅਸੀਂ ਇੱਥੇ ਆ ਕੇ ਦੇਖਿਆ ਤੇ ਸੋਚਿਆ ਐਸਐਚਓ ਸਾਹਿਬ ਵੀ ਨਾਲ ਆਈਆ ਠੀਕ ਲੱਗਦਾ ਕਿ ਇਹ ਕਿੱਦਾਂ ਮੇਰੇ ਸੰਡੂ ਸਾਹਿਬ ਆ ਮੌਤ ਕਿੱਦਾਂ ਹੋਈ ਲੱਗਦੀ ਪਈ ਹੈ ਕੋਈ ਮੌਤ ਮੂੰਹ ਤੇ ਬਲੱਡ ਆਇਆ ਪਿਆ ਆ ਠੀਕ ਹੈ ਜੀ ਤੇ ਸਾਨੂੰ ਤਾਂ ਲੱਗਦਾ ਕਿ ਮਾਰ ਕੇ ਸੁੱਟਿਆ ਆ ਇੱਥੇ ਪੂਰਾ ਜਾਨੀ ਲੱਗਦਾ ਮੈਨੂੰ ਪੂਰਾ ਯਕੀਨ ਹੈ ਵੀ ਮਾਰ ਕੇ ਸੁੱਟਿਆ ਆ ਇੱਥੇ ਕੋ ਸিসিਟੀਵੀ ਵੀ ਕਹਿੰਦੇ ਸਾਹਮਣੇ ਸਾਡੇ ਕੋਲ ਸিসিਟੀਵੀ ਦੀ ਫੋਟੋਜ਼ ਵੀ ਆ ਜਿਸ ਮੁੰਡੇ ਦੇ ਨਾਲ ਆਇਆ ਸੀਗਾ ਠੀਕ ਹੈ ਜੀ ਉਹਦੀ ਫੋਟੋ ਵੀ ਹੈਗੀ ਆ ਨਾਲ ਉਹ ਜਾਂ ਕੋਈ ਜਾਣਖਸ਼ਾਨ ਸੀ ਜਿਹੜੇ ਮੁੰਡੇ ਨਾਲ ਬੈਠੇ ਸੀ ਇਹ ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਕੀ ਇਹਨਾਂ ਦੇ ਨਾਲ ਜਾਰੀ ਦੋਸਤੀ ਹੈ ਕੀ ਮੈਨੂੰ ਇਹਦੇ ਬਾਰੇ ਨਹੀਂ ਨੋਲੇਜ ਹੈ ਕੀ ਹੁਣ ਕੀ ਪਰਿਵਾਰ ਕੀ ਮੰਗ ਕੀ ਕਰਦਾ ਵੇ ਅਸੀਂ ਤਾਂ ਕਹਿੰਦੇ ਜੋ ਕਰ ਵੀ ਕਾਰਵਾਈ ਬੰਦੀ ਆ ਉਹ ਕਰਨੀ ਹੋਤੀ ਨਾਮ ਕੀ ਹੈ ਨਾਮ ਕਿੰਨਾ ਦਾ ਇਹ ਜਿਹਨਾਂ ਵੀ ਰੱਖੀ ਇਹ ਦਿਨੇਸ਼ ਕੁਮਾਰ ਆ ਨੂਰਮਹਿਲ ਤੋਂ ਆ ਜੀ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਇਹਨਾਂ ਦੇ ਇਹਨਾਂ ਦੇ ਦੋ ਬੇਟੀਆਂ ਇੱਕ ਬੇਟਾ ਆ ਮਦਰ ਆ ਉਹ ਵੀ ਮੰਜੇ ਤੇ ਆ ਫਾਦਰ ਆ ਉਹ ਵੀ ਬਸ ਬਿਮਾਰ ਆ ਬਹੁਤ ਜ਼ਿਆਦਾ ਰਹਿੰਦੇ ਆ ਉਹ ਵੀ ਬੇਟੀ ਆ ਬੇਟੀ ਦੇ ਵੀ ਹੁਣ 3.5-4 ਲੱਖ ਰੁਪਏ ਲਾ ਕੇ ਮਸੀ ਉਹ ਵੀ ਚੱਕ ਚਕਾ ਕੇ ਜ਼ਿਆਦਾ ਦੋਸਤਾਂ ਨੇ ਮਸੀ ਸਾਰੇ ਰਸਤੇ ਨਾਲ ਪੈਸੇ ਇਕੱਠੇ ਕਰਕੇ ਲਾ ਕੇ ਕੁੜੀ ਨੂੰ ਬਚਾਇਆ ਇਹ ਕੰਮ ਕੀ ਕਰਦੇ ਸੀਗੇ ਕੰਮ ਕਰਦਾ ਕਰਦੇ ਸੀਗੇ ਜਿੱਦਾਂ ਟਰਾਂਸਪੋਰਟ ਦਾ ਸਮਾਨ ਆ ਜਾਂਦਾ ਸੀਗਾ ਤੇ ਉਦੋਂ ਸਪਲਾਈ ਕਰ ਦਿੰਦੇ ਦੁਕਾਨਾਂ ਤੇ ਕੋਈ ਜਿਹੜਾ ਕਹਿੰਦੇ ਵੇ ਕਿ ਕੋਈ ਓਵਰਡੋਜ਼ ਜਾਂ ਨਸ਼ਾ ਵਗੈਰਾ ਇਦਾਂ ਦੇ ਵੀ ਕੋਈ ਕਰਵਾਉਂਦੇ ਹੈਗੇ ਓਵਰਡੋਜ਼ ਦਾ ਤਾਂ ਲੱਗਦਾ ਹੀ ਨਹੀਂ ਕਿ ਜੇ ਓਵਰਡੋਜ਼ ਕੀਤਾ ਹੁੰਦਾ ਤਾਂ ਪਤਾ ਲੱਗੇ ਜਾਣਾ ਸੀਗਾ ਉਹਦਾ ਡੋਜ਼ ਲੈਂਦਾ ਸੀ ਬਸੀ ਵੀ ਇਹਦੇ ਬਾਰੇ ਮੈਨੂੰ ਨਹੀਂ ਟੈਕਨੋਲੋਜੀ ਨੇ ਇਹ ਸਾਨੂੰ ਮਿਸਿੰਗ ਦੀ ਰਿਪੋਰਟ ਜਿਹੜੀ ਸੀ ਥਾਣੇ ਆਈ ਸੀਗੀ ਵੀ ਦਿਨੇਸ਼ ਕੁਮਾਰ ਦਾ ਨਾਮ ਦਾ ਲੜਕਾ ਜਿਹੜਾ ਆ ਇਹ ਨੂਰਮੈਲ ਦਾ ਰਹਿਣ ਵਾਲਾ ਸੀ ਮਿਸਾ ਤੇ ਉਸ ਤੋਂ ਬਾਅਦ ਹੀ ਸਾਡੀਆਂ ਟੀਮਾਂ ਸੀਗੀਆਂ ਉਸ ਤੋਂ ਇਹਨੂੰ ਸਰਚ ਕਰਨ ਤੇ ਲੱਗੀਆਂ ਪਰਿਵਾਰ ਦੇ ਨਾਲ ਸਰਚ ਕੀਤੀ ਗਈ ਤੇ ਇਸ ਤੋਂ ਬਾਅਦ ਸਾਨੂੰ ਈਵਨਿੰਗ ਦੇ ਵਿੱਚ ਪਤਾ ਚੱਲਿਆ ਵੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਇੱਥੇ ਸਾਨੂੰ ਮਿਲੀ ਹੈ ਅਸੀਂ ਮੌਕੇ ਤੇ ਪਹੁੰਚ ਗਏ ਹਾਂ ਅਸੀਂ ਐਫਐਸਐਲ ਟੀਮਾਂ ਨੂੰ ਵੀ ਇੱਥੇ ਬੁਲਾਇਆ ਹੋਇਆ ਉਹ ਟੀਮ ਵੀ ਆ ਰਹੀ ਹੈ ਬਾਡੀ ਤੇ ਜੋ ਛੱਟ ਦਾ ਨਿਸ਼ਾਨੀਆਂ ਬਲੱਡ ਦਾ ਨਿਸ਼ਾਨ ਹੈਗਾ ਉਹਨੂੰ ਪ੍ਰੋਪਰਲੀ ਚੈੱਕ ਕਰਕੇ ਜੋ ਵੀ ਤਾਰਾ ਬਣਦੀ ਹੈ ਉਹਦੇ ਅਕੋਰਡਿੰਗ ਅਸੀਂ ਪਰਚਾ ਦਰਜ ਕਰਾਂਗੇ ਛੱਟ ਚੋਟ ਹੈ ਜਾਂ ਓਵਰਡੋਜ਼ ਹੈ ਜੀ ਕੁਝ ਇਦਾਂ ਵੀ ਜਿਹਦਾ ਪਿੰਡ ਵਾਲੇ ਕਹ ਰਹੇ ਕਿ ਓਵਰਡੋਜ਼ ਹੈ ਸ਼ਾਇਦ ਕਿਸੇ ਜੋ ਨਸ਼ਾ ਵਗੈਰਾ ਵੇਚਦੇ ਉਹਦੇ ਮਗਰ ਬੈਠਾ ਦੇਖਿਆ ਗਿਆ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਸੀਸੀਟੀਵੀ ਫੁਟੇਜ ਜਹੀ ਚੈੱਕ ਕਰ ਰਹੇ ਆ ਜੇ ਫਿਲਹਾਲ ਇਨੀਸ਼ੀਅਲ ਸਟੇਜ ਤੇ ਤਾਂ ਫਿਲਹਾਲ ਸਾਨੂੰ ਲੱਗ ਰਿਹਾ ਵੀ ਜਿਵੇਂ ਬੋਡੀ ਦੇ ਉੱਤੇ ਬਲੱਡ ਆ ਤਾਂ ਇਹ ਸਾਨੂੰ ਸੱਟ ਚੋਟ ਦਾ ਹੀ ਲੱਗ ਰਿਹਾ ਕੋਈ ਖੱਤਸ਼ਾ ਹੈ ਬਾਕੀ ਬੋਡੀ ਚੈੱਕ ਕਰਾ ਕੇ ਫਰੈਂਸਿਕ ਟੀਮ ਜਾਂ ਮੈਡੀਕਲ ਤੋਂ ਸਾਰਾ ਕਲੀਅਰ ਹੋ ਜਾਊਗਾ ਐਫ ਆਰ ਬਾਈ ਨੇਮ ਹੋ ਰਹੀ ਹੈ ਜੀ ਜਿਵੇਂ ਕੰਪਲੇਂਟ ਸਾਨੂੰ ਪਰਚਾ ਦਰਜ ਕਰਨ ਵਾਸਤੇ ਜੋ ਬਿਆਨ ਦਿੰਦੇ ਆ ਅਕੋਰਡਿੰਗਲੀ ਆਪਾਂ ਉਸ ਤਰੀਕੇ ਨਾਲ ਕਾਰਵਾਈ ਕਰਾਂਗੇ ਜਿਵੇਂ ਉਹ ਪਿੰਡ ਵਾਲੇ ਕਹਿੰਦੇ ਕਿ ਇਹਦੇ ਵਿੱਚ ਸ਼ਰਮ ਨਸ਼ਾ ਵਿਕਦਾ ਪਿੰਡ ਦੇ ਵਿੱਚ ਲੈਣਾ ਨਹੀਂ ਟੁੱਟਦੀਆਂ ਹੈਗੀਆਂ ਜੀ ਤਾਂ ਉਹਦੇ ਖਿਲਾਫ ਅਵੀ ਪ੍ਰੋਟੈਸਟ ਹੋਇਆ ਤੁਹਾਡੇ ਸਾਹਮਣੇ ਹੋਇਆ ਜੀ ਉਹਦੇ ਵਿੱਚ ਕਿੰਨੀ ਕਿ ਸਚਾਈ ਹੈ ਜੀ ਦੇਖੋ ਜਿਵੇਂ ਜਿਵੇਂ ਵੀ ਸਾਨੂੰ ਇਨਫੋਰਮੇਸ਼ਨਸ ਮਿਲਦੀ ਰਹੀਆਂ ਅਸੀਂ ਆਪਣੇ ਪਰਚੇ ਦਰਜ ਕਰਦੇ ਰਹੇ ਆ ਅਸੀਂ ਕਲੰਦਰੀ ਵੀ ਦਿੰਦੇ ਰਹੇ ਆ ਤੇ ਜਿਵੇਂ ਜਿਵੇਂ ਸਾਨੂੰ ਅੱਗੇ ਵੀ ਕੋਈ ਵੀ ਇਨਫੋਰਮੇਸ਼ਨ ਮਿਲੂਗੀ ਜਾਂ ਕੋਈ ਵੀ ਕਿਸੇ ਤਰੀਕੇ ਦੀ ਸਾਨੂੰ ਲੋਕਾਂ ਨਾਲ ਕੇ ਸ਼ਿਕਾਇਤ ਕਰਨਗੇ ਤਾਂ ਅਸੀਂ ਜ਼ਰੂਰ ਉਹਦੇ ਤੇ ਬੰਦੀ ਕਾਰਵਾਈ ਕਰਾਂਗੇ ਬੋਡੀ ਦੇ ਕੋਲ ਵੀ ਕੋਈ ਮਿਲਿਆ ਜੀ ਕੋਈ ਸਰੀੰਜ ਵਗੈਰੇ ਕੋਈ ਨਸ਼ਾ ਨਹੀਂ ਨਹੀਂ ਜੀ ਬੋਡੀ ਪ੍ਰੋਪਰਲੀ ਅਸੀਂ ਚੈੱਕ ਕਰ ਲਈਏ ਕੋਈ ਸਰੀੰਜ ਨਹੀਂ ਮਿਲੀ ਸਾਨੂੰ ਮੌਕੇ ਤੇ ਸਾਡਾ ਚੋਟ ਦੇ ਨਿਸ਼ਾਨ ਹੈਗਾ ਜੀ ਕੋਈ